ਤਾਂ 10 ਕੋਹ ਤੇ ਫੌਜ ਦੀ ਹਾਲਤ ਦੇਖ ਨਵਾਬ ਨੇ ਪਿੱਛੇ ਨੂੰ ਮੁੜਨਾ ਠੀਕ ਸਮਝਿਆ। ਖੁਸ਼ੀ ਲਈ ਨਜ਼ਾਰੇ ਵਜਾਏ, ਪਰ ਗੁਰੂ ਸਾਹਿਬ ਵੀ ਹੱਥ ਨਾ ਆਏ ਤੇ ਫੌਜ ਵੀ 5000 ਚੋਂ 2000 ਹੀ ਬਚੀ। ਉਹ ਵੀ ਬਹੁਤ ਜ਼ਖਮੀ ਹੋਈ ਦੇਖ ਨਵਾਬ ਦਾ ਬੁਰਾ ਹਾਲ ਸੀ। ਉਧਰ ਕਲਗੀਧਰ ਪਿਤਾ ਟਿੱਬੀ ਤੋਂ ਉੱਤਰ ਰਣਭੂਮੀ 'ਚ ਆਏ। ਕੱਲੇ ਕੱਲੇ ਸਿੰਘ ਨੂੰ ਦੇਖ ਗੋਦ 'ਚ ਲੈ ਕੇ ਮੂੰਹ ਸਾਫ਼ ਕਰਦੇ ਤੇ ਮੀਰਾਂ ਦੇ ਘਰ ਆਏ, ਬਚਨ ਕਰਦੇ, ਇਹ ਮੇਰਾ 2000 ਸੂਰਮਾ ਏ, ਇਹ ਮੇਰਾ 3000 ਸੂਰਮਾ ਏ, 5000 ਸਰਦਾਰ, ਇਸ ਤਰ੍ਹਾਂ ਰਹਿਮਤਾਂ ਵਰਤਾ ਰਹੇ ਸੀ। ਜਦੋਂ ਭਾਈ ਮਹਾਂ ਸਿੰਘ ਕੋਲ ਆਏ ਤਾਂ ਉਹ ਗੰਭੀਰ ਜ਼ਖਮੀ ਸੀ, ਪਰ ਸਾਹ ਚੱਲਦੇ ਸੀ।